ਯਾਰ ਬਾਗਟਾਂ ਵੀ ਬੜੀਆਂ ਭਾਰੀਆਂ ਭਾਰੀਆਂ ਮੈਂ ਦੇਖੀਆਂ, ਜਿੰਨਾ ਕੁ ਮੈਨੂੰ ਪਤਾ।
ਇੱਕ ਮੈਂ ਮਠਾੜੂ ਦੀ ਦੇਖੀ ਸੀ, ਉਹ ਬਾਗਟ ਮੈਂ ਚਲਾਈ ਨਹੀਂ ਕਦੇ, ਦੇਖੀ ਆ ਮਠਾੜੂ।
ਵੀਡੀਓ 'ਚ ਜਿੰਨਾ ਕੁ ਮੈਂ ਦੇਖਿਆ ਵੀ ਉਹ ਪਾਕਿਸਤਾਨ ਵਾਲੀਆਂ ਬਾਗਟਾਂ ਨਾ ਜਿਹੜੀਆਂ, ਬਹੁਤ ਜ਼ਿਆਦਾ ਲੋਹਾ ਲੱਗਾ, ਭਾਰੀਆਂ, ਨਿੱਗਰ।
ਹਾਂ। ਹਾਂ। ਹਾਂ।
ਇਹ ਚੀਜ਼ ਮੈਂ ਇੱਕ ਚੀਜ਼ ਹੋਰ ਤੈਨੂੰ ਦੱਸਦਾ, ਆ ਜਾ ਉਰੇ ਲਾਗੇ ਨਹੀਂ ਮੇਰੇ, ਇੱਕ ਚੀਜ਼ ਹੋਰ ਤੈਨੂੰ ਦੱਸਦਾ। ਆਪਣੇ ਵਾਲਾ ਜਿਹੜਾ ਉਧਰ ਮੇਰੇ ਵਾਲਾ ਪਿੰਡ ਆ, ਉਧਰ ਜ਼ਮੀਨ ਹੈਗੀ ਭਾਰੀ, ਮਤਲਬ ਚੀਕਣੀ ਤੇ ਵੱਡੇ ਵੱਡੇ ਪੱਥਰ ਆ, ਡਲੇ। ਉਧਰ ਬਾਗਟ, ਹੁਣ ਮੈਂ ਇਧਰੋਂ ਬਾਗਟ ਲੈ ਗਿਆ ਆਪਣੇ ਵਾਲੀ, ਆਪਣਾ ਖੇਤ ਉਧਰ ਪੱਧਰ ਕਰਨ ਨੂੰ, ਤੇ ਉਧਰ ਜਿਹੜੀ ਬਾਗਟ ਸੀ ਨਾ, ਉਹ ਮੇਰੇ ਵੱਲ ਵੇਖ ਵੇਖ ਹੱਸਣ। ਹੱਸਣ ਦਾ ਮਤਲਬ ਕਿ ਆਪਣੇ ਵਾਲੇ ਬਾਗਟ ਵੱਡੇ ਵੱਡੇ ਡਲਿਆਂ ਦੇ ਉੱਤੇ ਤਰੀ ਜਾਵੇ, ਉਹਨਾਂ ਦੀ ਬਾਗਟ ਬਹੁਤ ਜ਼ਿਆਦਾ ਨਿੱਗਰ ਸੀ, ਬੜਾ ਹੀ ਲੋਹਾ ਉਹਨੂੰ ਬਹੁਤ। ਕਹਿੰਦਾ ਸਾਡੇ ਲਈ ਬਾਗਟ ਨੇ ਡਲੇ ਭੋਰਨੇ ਆ, ਫੇਰ ਇਹਨੇ ਸੁੱਟਣੇ ਆ। ਉਹਦਾ ਫਾਇਦਾ ਹੈ ਕਿ ਨਹੀਂ ਭਾਰੀ ਬਾਗਟ ਦਾ, ਕਿ ਨਹੀਂ?
ਨਹੀਂ ਉਸਤਾਦ, ਇਹ ਮੇਰੀ ਗੱਲ ਸੁਣੋ ਤੁਸੀਂ। ਇਹਦੇ ਉਹ ਟਰੈਕਟਰ ਦਾ weight ਆ 23 ਕੁਇੰਟਲ, 2 ਜਾਂ 3 ਕੁਇੰਟਲ ਇਹ ਆ। ਆਪਾਂ ਟੋਚਨ ਮੁਕਾਬਲਿਆਂ 'ਚ ਵੇਹਣੇ ਆ, ਅਗਲਾ ਕਹਿੰਦਾ ਸਾਡਾ ਤਕੜਾ ਫਲਾਨਾ। ਤਕੜੇ ਮਾੜੇ ਦਾ ਉੱਥੇ ਕੰਮ ਘੱਟ ਕਰਦਾ, ਉੱਥੇ ਵਜਨ ਜ਼ਿਆਦਾ ਕੰਮ ਕਰਦਾ।
ਵਜਨ, ਹਾਂ, ਵਜਨ ਥਿਊਰੀ।
ਮੇਰਾ 40 ਕਿਲੋ ਭਾਰ ਆ, ਮੇਰਾ ਕੁਇੰਟਲ ਭਾਰ ਆ, ਉਹ ਅਗਲੇ ਨੇ ਕਹਿਣਾ 40 ਕਿਲੋ ਥੋੜਾ ਤੇਰਾ ਕੁਇੰਟਲ ਆ। ਮੈਂ 1.5 ਕੁਇੰਟਲ ਖਿੱਚੂੰਗਾ, ਮੈਂ ਸਲਿੱਪ ਹੀ ਕਰੂੰਗਾ।
ਜ਼ੋਰ ਹੈ ਨਹੀਂ ਉਹ ਲੱਗਦਾ।
ਉਹ ਇਹਦੇ ਚ ਮਿੱਟੀ ਹੈਗੀ ਆ 23 ਕੁਇੰਟਲ ਜਾਂ 24 ਕੁਇੰਟਲ, ਉਹ ਜੇ 30 ਕੁਇੰਟਲ ਦਾ ਹੋਊ ਫੇਰ ਖਿੱਚੂ ਇਹਨੂੰ। ਬਾਕੀ ਜੇ ਮੈਂ ਐ ਨਹੀਂ ਆਂਦਾ ਵੀ ਭਾਰੀ ਦਾ ਮਾੜਾ ਜਾਂ ਚੰਗੀਆ ਮਾੜਾ, ਪਰ ਇਸ ਗੱਲ ਦਾ ਕਹਿਣਾ ਵੀ ਜਿਹੜਾ ਤਕਨੀਕ ਸਭ ਤੋਂ ਵੱਧ ਕੰਮ ਕਰਦੀ ਆ।
ਇਹ 'ਚ ਦਿਮਾਗ ਵੱਧ, ਆਹ ਚੀਜ਼ ਵੱਧ ਕੰਮ ਕਰਦੀ।
ਹਾਂ, ਦਿਮਾਗ ਤੁਹਾਡਾ ਥੋੜੀ ਮਿੱਟੀ ਲੈ ਕੇ ਵੀ ਕਈ ਵਾਰ ਟਰੈਕਟਰ, ਉਹ ਮੈਂ ਤੁਹਾਨੂੰ ਦੱਸਿਆ ਸੀ ਵੀ ਵੱਧ ਬੰਨ੍ਹ ਕੇ ਅਗਲਾ ਵਾਰ-ਵਾਰ ਲੈਫਟ ਚੱਕੀ ਜਾਂਦਾ। ਉਹਦੀ ਬਰਾਟ ਹੋਵੇ ਚੱਲ 5 ਕੁਇੰਟਲ ਦੀ ਜਾਂ 10 ਕੁਇੰਟਲ ਦੀ ਆ, ਉਹ ਬੰਦੇ ਨੇ ਕਰਾਹ ਹੀ ਇੰਨਾ ਬੰਨ੍ਹ ਲਿਆ, ਉਹਦਾ ਟਰੈਕਟਰ ਖਿੱਚਦਾ ਨਹੀਂ, ਉਹ ਚੱਕੀ ਜਾਂਦਾ ਵਾਰ-ਵਾਰ, ਉਹਦਾ ਕੀ ਫਾਇਦਾ?
ਉਹਦਾ ਕੀ ਫਾਇਦਾ?
ਠੀਕ ਆ, ਬਾਕੀ ਇਹ
ਇੱਕ ਜਿਹੜਾ ਤੂੰ ਉਹ ਲਈ ਫਿਰਦਾ ਲੰਮਾ ਜਿਹਾ ਡੰਡਾ, ਉਹਦਾ ਕੀ ਫਾਇਦਾ?
ਉਹ ਮੈਂ ਤੁਹਾਨੂੰ ਦੱਸਦਾ, ਉਹਦੇ ਲਈ ਤੂੰ ਹੋਰ ਕੋਈ ਨਹੀਂ, ਨਹੀਂ, ਇੱਥੇ ਨਹੀਂ ਕੰਮ ਕਰਨਾ।
ਇੱਥੇ ਮੰਗਾਵਾਂ?
ਉਹ ਤੈਨੂੰ ਮੈਂ ਪੂਰਾ ਐਕਸਪੈਰੀਮੈਂਟ ਕਰਕੇ ਦਿਖਾਉਣਾ, ਉਹਦਾ ਕੀ ਰੀਜਨ ਕੀ ਹੁੰਦਾ।
ਅੱਛਾ।
ਉਹਦਾ ਕਿੱਦਾਂ ਹੁੰਦਾ ਸਿਸਟਮ।
ਉਹਦਾ ਅੱਡ ਆ।
ਹੋਰ ਦੇਖ ਤੂੰ ਕੋਈ ਤੇਰੇ
ਹੋਰ ਮੇਰੇ ਦਿਮਾਗ 'ਚ ਆਹ ਆਉਂਦੀ ਵੀ ਜਿਵੇਂ ਸਾਡੇ ਵਾਲੀ ਦੀ ਆਹ ਪਾਉਣੀ ਆ, ਮੈਨੂੰ ਆਉਂਦੇ ਨੇ ਛੋਟੇ ਨੇ ਇਹ ਸਵਾਲ ਪੁੱਛਿਆ ਸੀ, ਕਹਿੰਦਾ ਟੇਢੀ ਲੱਗਦੀ ਆ ਵਿੰਗੀ।
ਉਹ ਥੋੜਾ ਇਹਦਾ ਕੋਈ
ਇਹ ਵੀ ਇੱਕ ਚੀਜ਼ ਹੋਰ, ਜਿਹੜੀ ਆਪਾਂ ਪਾਉਣੀ ਦੂਜੀ ਲਾਉਣੇ ਆ, ਜਿਹਦੇ ਉੱਤੇ ਟਰਾਂਸਮੀਟਰ ਆਪਾਂ ਲਾਉਣੇ ਆ, ਜੋ ਟੇਢੀ ਹੋ ਜੇ ਐਂ ਜਾਂ ਐਂ ਹੋ ਜੇ, ਉਹਦਾ ਕੋਈ ਫਰਕ ਹੈਗਾ?
ਹਾਂ।
ਉਹ ਪੂਰੀ ਗੁਣੀਆਂ ਹੀ ਚਾਹੀਦੀ ਆ।
ਨਹੀਂ, ਉਹ ਐਂ ਨਹੀਂ ਹੁੰਦਾ ਗਾ। ਉਹਦੇ ਵਿੱਚ ਜਿਹੜੀ ਲੇਜ਼ਰ ਵਾਲੀ ਮੋਟਰ ਆ, ਉਹਨੇ ਉਦੋਂ ਹੀ ਘੁੰਮਣਾ ਜਦੋਂ ਉਹ ਸਿੱਧੀ ਹੋਈ।
ਨਹੀਂ ਤੈਨੂੰ ਘੁੰਮਣਾ ਹੀ ਨਹੀਂਗਾ।
ਨਾ, ਉਹ ਨਹੀਂ, ਨਹੀਂ, ਮੇਰੀ ਗੱਲ ਸੁਣ ਵੀਰੇ। ਆਪਾਂ ਤਰਕੰਡੀ ਟੇਢੀ ਲਾਤੀ।
ਹਾਂ।
ਉਹਦੇ ਵਿੱਚ ਤਿੰਨ ਮੋਟਰਾਂ ਲੱਗੀਆਂ ਹੋਈਆਂ।
ਉਹਦੇ ਵਿੱਚ।
ਜਿਵੇਂ ਆਪਣੇ ਟਰੈਕਟਰ ਦਾ ਕਰਾਸ ਆ, ਤੂੰ ਗਿਣ ਲਾ ਕਰਾਸ ਆ, ਕਰਾਸ ਆਪਾਂ ਥੱਲਿਓਂ ਘੁਮਾਉਣਾ, ਸਿੱਧਾ ਖੜਾ ਕਰ ਲਈਏ। ਕਰਾਸ ਦਾ ਉਤਲਾ ਪਾਸਾ, ਉਤਲਾ ਆਪਾਂ ਥੱਲੇ ਨੂੰ ਟੇਢੀ ਕਰਤੀ, ਥੱਲੇ ਵਾਲੇ ਪਾਸੇ ਨੇ ਇੰਨਾ ਬੈਂਡ ਪਾ ਲੈਣਾ ਆਪਦੇ ਵਿੱਚ, ਉਹ ਚੀਜ਼ ਨੂੰ ਨਾ ਨਾਰਮਲ। ਉਹ 'ਚ ਤਿੰਨ ਮੋਟਰਾਂ ਲੱਗੀਆਂ ਹੋਈਆਂ, ਦੋ ਤੋਂ ਤਿੰਨ।
ਮੋਟਰਾਂ ਨਹੀਂ, ਹੁਣ ਤੁਸੀਂ ਇਹਦੇ ਹਿਸਾਬ ਨਾਲ।
ਤੁਸੀਂ ਮੇਰੀ ਗੱਲ ਸੁਣ ਪਹਿਲਾਂ ਧਿਆਨ ਨਾਲ ਵੀਰੇ।
ਹੂੰ ਹੂੰ
ਉਹ ਜਿਹੜੀ ਉਹਨੂੰ ਉਹ ਘੁੰਮਦਾ ਨਾ ਲੇਜ਼ਰ, ਉਹਦੇ ਥੱਲੇ ਤਿੰਨ ਮੋਟਰਾਂ ਉਹਨੂੰ ਬੈਲੈਂਸ ਕਰਨ ਵਾਸਤੇ ਲੱਗੀਆਂ ਹੋਈਆਂ।
ਹੂੰ ਅੱਛਾ, ਲੇਜ਼ਰ ਨੂੰ ਉਤਲੇ ਉਹਦੇ ਵਿਚਲੇ ਨੂੰ ਟਰਾਂਸਮਿਟਰ ਦੀ ਗੱਲ ਕਰਦੇ ਹੋ।
ਹਾਂ, ਉਹ ਹਰ ਇੱਕ ਕੰਪਨੀ ਦਾ ਵੱਖੋ ਵੱਖਰਾ ਪ੍ਰੋਜੈਕਟ ਆ।
ਹੂੰ
ਜਿਹੜਾ ਆਪਣੇ ਕੋਲੇ ਅਲਫਾ ਦਾ, ਇਹ ਜਿਹੜਾ ਸਾਰਾ ਬਾਕਸ ਹਿਲਦਾ,
ਹੂੰ ਸਾਰਾ।
ਜਿਹੜਾ ਥੱਲੇ ਨਟ ਕੱਸਿਆ ਨਾ ਜਿਹੜੀ ਜਗ੍ਹਾ ਤੇ, ਉਹ ਖੜਾ ਰਹੂਗਾ, ਉੱਤੋਂ ਸਾਰਾ ਬਾਕਸ ਟੇਢਾ ਹੋ ਜਾਂਦਾ ਜੇ ਆਪਾਂ ਟੇਢੀ ਲਾਤੀ।
ਹੂੰ ਹੂੰ
ਜਿਹੜੀ ਹੋਰ ਆ ਜਿਵੇਂ ਲਾਈਕਾ,
ਹੂੰ
ਲਾਈਕਾ ਦਾ ਕੀ ਆ, ਉਹ ਤੁਸੀਂ ਟੇਢੀ ਲਾਤੀ, ਜੇ ਹੱਦ ਤੋਂ ਵੱਧ ਟੇਢੀ ਲਾਤੀ ਉਹਨੇ ਘੁੰਮਣਾ ਹੀ ਨਹੀਂ।
ਅੱਛਾ।
ਉਹਨੇ ਘੁੰਮਣਾ ਉਦੋਂ ਆ ਜਦੋਂ ਤੁਸੀਂ ਉਹ ਜੇ ਮੰਨ ਲਾ 19 21 ਟੇਢੀ ਲੱਗ ਗਈ ਆਪਣੇ ਤੋਂ, ਉਹਨੇ ਘੁੰਮਣਾ ਹੀ ਉਦੋਂ ਜਦੋਂ ਸਿੱਧੀ ਹੋ ਗਈ।
ਹੂੰ
ਉਹ 'ਚ ਮੋਟਰਾਂ ਉਹਨੂੰ ਲੱਗੀਆਂ ਵੀਆਂ, ਜਿਹੜੀ ਲੇਜ਼ਰ ਵਾਲੀ ਮੋਟਰ ਆ ਇੱਥੇ ਲੱਗੀ ਆ ਪਲੇਟ 'ਚ, ਆਹ ਪਲੇਟ 'ਚ ਲੱਗੀ ਵੀ ਆ, ਇੱਧਰ ਦੇਖ ਮੇਰੀ, ਇੱਥੇ ਮੋਟਰ ਆ ਉਹ, ਉਹਦੇ ਨਾਲ ਲੇਜ਼ਰ ਲੱਗੀ ਵੀ ਆ।
ਹੂੰ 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 ਹੂੰ
ਇਹਦੇ ਆਸੇ-ਪਾਸੇ ਤਿੰਨ ਮੋਟਰਾਂ ਲੱਗੀਆਂ ਹੋਈਆਂ।
ਹੂੰ
ਜਿਵੇਂ ਆਪਣਾ ਟਰੈਕਟਰ ਦਾ ਬੈਲੈਂਸ ਨਹੀਂ ਕੱਢ ਦਿੰਦੇ, ਆਪਣੇ ਟਰੈਕਟਰ ਦੀ ਗੱਡੀ ਦਾ ਬੈਲੈਂਸ ਨਹੀਂ ਕੱਢਦੇ ਗੇ ਉਹਦੇ ਤੇ ਕੰਪਿਊਟਰ ਤੇ ਲਾ ਕੇ, ਜੋ ਟਾਇਰ ਘੁਮਾਉਂਦੇ ਆ ਉਹ, ਜੇ ਉਹ ਕਿਤੇ ਵਾਈਬ੍ਰੇਸ਼ਨ ਕਰਦਾ ਹੁੰਦਾ ਉੱਥੇ ਉਹ ਲਾ ਆਉਂਦਾ ਵੀ ਇੱਥੋਂ ਇਹ ਝੋਲ ਮਾਰਦਾ।
ਤਿੰਨ ਡਾਇਰੈਕਸ਼ਨ, ਹਾਂ, ਬੈਲੈਂਸ ਕੱਢਣਾ। ਹੂੰ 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 ਹੂੰ
ਉਹ ਜਿੱਥੇ ਉਹ ਟੇਢੀ ਹੁੰਦੀ ਆ ਉਹ ਉਹਨੂੰ ਸਿੱਧਾ ਕਰੀ ਜਾਂਦੀ ਉਧਰਲੇ ਪਾਸੇ ਵਾਲੀ ਮੋਟਰੀ।
ਆਪੇ ਹੀ।
ਹਾਂ, ਨਹੀਂ ਤਾਂ ਉਹ ਹਰ ਇੱਕ ਹੀ ਬੰਦਾ ਬਣਾ ਦੇਵੇ ਉਹ 'ਚ। ਤੈਨੂੰ ਮੈਂ ਐਕਸਪੈਰੀਮੈਂਟ ਹੀ ਕਰਕੇ ਦਿਖਾਉਣਾ ਪੂਰਾ ਚੰਗੀ ਤਰ੍ਹਾਂ।
ਉਹ ਵੀ ਦੇਖਾਂਗਾ ਮੈਂ।
ਹਾਂ
ਹੁਣ ਸਾਡੇ ਵਾਲੇ ਚ ਉਹਦੇ ਵਿੱਚ ਅੰਦਰਲੀ ਮੋਟਰ ਤਾਂ ਮੈਂ ਸਮਝ ਗਿਆ, ਤਿੰਨ ਡੰਡੇ ਹੁੰਦੇ ਆ,
ਹਾਂ
ਜੋ ਟੇਢੇ ਲੱਗ ਗਏ ਐ ਉਹਨੇ ਕੰਮ ਨਹੀਂ ਕਰਨਾ ਤੁਹਾਡੇ ਹਿਸਾਬ ਨਾਲ,
ਹੂੰ ਜੇ ਤਾਂ ਤੁਸੀਂ ਜਿੰਨੀ ਉਹ ਮੋਟਰਾਂ ਤਿੰਨ ਉਹਨੂੰ ਹੈਲਪ ਦੇ ਸਕਦੀਆਂ ਉਨੀ ਟੇਢੀ ਲਾਈ ਤੇ ਉਹ 'ਚ ਘੁਮਾ ਦੇਣੀ ਆ।
ਘੁਮਾ ਦੇਣੀ ਆ,
ਜੇ ਉਦੋਂ ਤੁਸੀਂ ਵੱਧ ਲਾਤੀ ਫਿਰ ਨਹੀਂ ਉਹਨੇ ਘੁਮਾਉਣਾ।
ਫੇਰ ਉਹਨੇ ਘੁਮਾਉਣਾ ਹੀ ਨਹੀਂਗਾ, ਉਹਨੇ ਰੁਕ ਜਾਣਾ।
ਹਾਂ, ਬਲਕਾਰੇ ਓਏ, ਉਹ ਲਾ ਕੇ ਲਈ ਕੰਪਿਊਟਰ ਲਾ ਕੇ ਲੈ ਕੇ ਆਈ ਆਪਣਾ ਭੱਜ ਕੇ। ਨਹੀਂ ਨਹੀਂ, ਬੈਟਰੀ ਵੀ ਲੈ ਕੇ ਆਉਣੀ, ਟਰੈਕਟਰ ਲੈ ਜਾ, ਮੋਟਰਸਾਈਕਲ ਲੈ ਜਾ। ਹੋਰ ਉਹਨਾਂ ਟਾਈਮ ਹੋਰ ਕਰ, ਮੈਂ ਤੈਨੂੰ ਉਹ ਕਲੀਅਰ ਹੀ ਕਰਕੇ ਵਿਖਾ ਦੇਣਾ।
ਉਹ ਮੈਂ ਸਮਝ ਗਿਆ। ਇਹ ਨਾ ਇਹਦੇ ਕੋਲੇ ਪੈਸੇ ਹੈ ਨਹੀਂ, ਇਹ ਨਾ ਤਾਈਆਂ ਪੁਰਾਣੀ ਬਾੜ ਲਈ ਫਿਰਦਾ, ਮੈਂ ਝੂਠ ਜੇ ਬੋਲੀ ਜਾਂਦਾ, ਮਜ਼ਾਕ ਕਰਦਾ।
ਹੂੰ
ਹੁਣ ਮੇਰੀ ਗੱਲ ਸੁਣ,
ਹੂੰ ਇਹ ਕਿੱਧਰ ਵੀ।
3630 ਨਿਊ ਹਾਲੈਂਡ ਪਲੱਸ ਹੁਣ ਆਉਂਦੇ ਐਡੀਸ਼ਨ ਆਉਂਦੇ ਨਾ, 3630 ਫੋਰਡ, ਇਹ ਵੀ 3630 ਆ, ਇਹ ਵੀ 3630 ਆ, ਹੈਗੇ ਨਾ ਦੋਨੇ 3630।
ਹੂੰ ਹੂੰ ਹੂੰ
ਇਹ ਤੋਂ ਗਾਂਹ ਆ ਗਿਆ ਹੁਣ ਐਡੀਸ਼ਨ, ਇਹਦੇ ਤੋਂ ਵੀ ਗਾਂਹ। ਸਭ ਤੋਂ ਪਹਿਲਾਂ ਆਹ ਆਇਆ ਸੀ, ਫਿਰ ਆਹ ਆਇਆ, ਕਿ ਇਹ ਤੋਂ ਪਹਿਲਾਂ ਕੋਈ ਆਇਆ ਸੀ?
ਬਹੁਤ ਮਾਡਲ ਆਏ, ਕੰਪਨੀ ਨੇ ਬਹੁਤ ਕੁਛ ਕੀਤਾ ਇਹ 'ਚ, ਬਹੁਤ ਕੁਛ ਕੀਤਾ।
ਕੀਤਾ।
ਸੁਪਰ ਕੱਢਿਆ, ਨੀਲੇ ਮਗਰਾਣ ਵਾਲਾ, ਫਲਾਣਾ ਤੇ ਕੈਮ ਕਰਦੀ।
ਕੱਢੇ।
ਹਾਂ।
ਮੈਨੂੰ ਡਿਫਰੈਂਸ ਦੱਸ ਇਹਨਾਂ ਦੋਵਾਂ 'ਚ, ਜਿਹੜੀ ਗੱਲ ਆ।
ਜੇ ਇਹਦਾ ਇੰਜਣ ਆਪਾਂ ਹੁਣ ਕਰਾਉਣਾ ਹੋਵੇ ਨਵਾਂ, ਇਹਦਾ ਸਮਾਨ ਪਾਉਣਾ ਹੋਵੇ ਤਾਂ ਲੱਖ ਰੁਪਈਆ ਲੱਗਦਾ।
ਇਹਦਾ ਲੱਖ ਰੁਪਈਆ।
ਲੱਖ ਤੋਂ ਉੱਤੇ ਲੱਗ ਜਾਂਦਾ ਜੇ ਜੈਨੂਅਨ ਇੰਜਣ ਕਰਾਉਣਾ ਤਾਂ ਇਹਦਾ।
ਨਹੀਂ, ਸਮਾਨ ਇਕੱਲੇ ਤੇ ਕਿ ਲੇਬਰ ਪਾ ਕੇ?
ਸਮਾਨ ਤੇ ਮੇਰਾ ਅੰਦਾਜ਼ਾ ਭੈਣ ਚੋ 15-15 ਹਜ਼ਾਰ ਦਾ ਪੈਸਟਨ ਹੈ ਇੱਕ।
ਅੱਛਾ, ਇਹਦਾ?
ਹਾਂ।
ਬੱਲੇ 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 ਬੱਲੇ। ਮਿਲ ਜਾਂਦੇ ਸੌਖੇ?
ਮਿਲ ਜਾਂਦੇ ਆ।
ਹਾਂ।
ਲੱਖ ਤੋਂ 1.5 ਲੱਖ ਰੁਪਈਏ ਚ ਜਾਂਦਾ ਇਹਦਾ ਇੰਜਣ। ਇਹਦਾ 20 ਤੋਂ 25 ਹਜ਼ਾਰ ਚ ਜਾਂਦਾ।
ਚੰਨੀ, ਇਹਦਾ 20 ਤੋਂ 25 ਹਜ਼ਾਰ ਚ ਇੰਜਣ ਹੋ ਜਾਂਦਾ?
ਹਾਂ।
ਮਤਲਬ ਸਮਾਨ ਆ ਜਾਂਦਾ।
ਹਾਂ, ਅੰਦਾਜ਼ਾ ਸਾਰਾ ਕੁਛ, ਸਾਰਾ ਕੁਛ ਹੀ।
ਕੁਝ ਵੀ ਲਾ ਲਓ, ਲੇਬਰ ਨੂੰ ਕੁਝ ਵੀ ਲਾ ਲਓ ਯਾਰ।
ਜੇ ਕਰੈਂਕ ਤੇ ਕਰਤਾ ਇਹਦੇ ਜਾਣ ਦੀ ਲੋੜ ਨਹੀਂ ਪੈਂਦੀ। ਜੇ ਬੰਦੇ ਦੀ ਗਲਤੀ ਕਰਕੇ ਨਹੀਂ ਹੋਇਆ, ਚੱਲ ਕੇ ਹੋਇਆ ਡਾਊਨ ਜਾਂ ਕੋਈ ਵੀ ਆ। ਮੈਂ ਹਾਲੈਂਡ ਇਹੋ ਜਿਹੇ ਵੀ ਵੇਖੇ ਆ ਜਿਨ੍ਹਾਂ ਚੋਂ ਤੇਲ ਮੁੱਕ ਗਿਆ, ਉਹਦਾ ਇੱਕ ਪੈਸਟਨ ਚੋਕ ਸੀਜ ਵੱਜ ਗਿਆ ਥੱਲੇ ਕਰੈਂਕ ਤੋਂ, ਤੇ ਉਹਨਾਂ ਨੇ ਪੇਚਕਸ ਨਾਲ ਉਹ ਪੱਟ ਪੱਟ ਕੇ ਕਰੈਂਕ ਤੋਂ ਥੱਲਿਓਂ ਕਰੈਂਕ ਸਾਫ਼ ਕਰ ਲਈ, ਫੇਰ ਦੁਬਾਰਾ ਚਲਾਤਾ। ਇਹੋ ਜਿਹਾ।
ਚੱਲ ਪਿਆ।
ਹਾਂ, ਇੱਕ ਨਹੀਂ, ਕਈ ਕਈ ਧਾਰਨਾ ਹੈ ਕਰੈਂਕ ਦੀਆਂ ਦੇ ਵੀ।
ਐਡਾ ਐਡਾ ਇਹਨਾਂ ਦਾ ਫੇਸ ਕਿੱਡਾ ਕੁ ਤਗੜਾ।
ਬਾ ਕਰੈਂਕ ਵੱਲੋਂ ਤਾਂ ਇੰਨਾ ਕਹੇ ਬਾ ਕਮਾਲ ਆ। ਤੇ ਆਹ ਟਰੈਕਟਰ ਮੈਂ ਹੁਣ ਕੋਈ ਬੰਦਾ ਕਹੂਗਾ ਤੂੜੀ ਵਾਲੀ ਮਸ਼ੀਨ ਤੇ ਮੈਂ ਕੋਈ ਟਰੈਕਟਰ ਇਹੋ ਜਿਹਾ ਨਹੀਂ ਜਿਹੜਾ ਚਲਾਉਣ ਵੱਲੋਂ ਛੱਡਿਆ ਹੋਵੇ। ਸਭ ਤੋਂ ਘੱਟ ਖਰਚਾ ਹਾਲੈਂਡ ਦਾ
ਤੂੜੀ ਵਾਲੀ ਤੇ।
ਹਾਂ, 12 ਤੋਂ 13, 14, 15 ਤੱਕ ਸਵਰਾਜ।
15 ਤੱਕ, ਅੱਛਾ, ਮਾਡਲ।
12 ਤੋਂ ਲੈ ਕੇ 15 ਤੱਕ ਸਵਰਾਜ ਜਿਹੜਾ ਮੈਂ ਕੱਢਿਆ, ਹੋਰ ਕਿਸੇ ਦਾ ਕਹਿ ਨਹੀਂ ਸਕਦਾ ਜੀ। ਤੇ DI 911 ਜਿਹੜੇ 2.5 ਲੀਟਰ ਨਾਲ ਟਰਾਲੀ ਭਰਦੇ ਆ। ਹਾਲੈਂਡ, ਹਾਲੈਂਡ, ਸਵਰਾਜ ਤੇ 911 DI ਹੋਇਆ।
2.5 ਲੀਟਰ ਨਾਲ ਟਰਾਲੀ। ਵੀ ਇਹ 2.5 ਲੀਟਰ ਨਾਲ ਟਰਾਲੀ ਭਰ ਦਿੰਦੇ ਆ।
ਭਰ ਦਿੰਦੇ ਆ। 11 6।
11 6, 11 6 ਦਾ ਮਤਲਬ ਵੀ ਸਮਝਾ ਦੀ ਵੀਰਾਂ ਨੂੰ ਕਈਆਂ ਨਹੀਂ ਅੱਛਾ, ਹਾਂ, ਮੈਂ ਕਿਹਾ।
ਟਰਾਲੀ ਜਿਹੜੀ 11 6 ਦੀ ਹੋਵੇ, 6 ਫੁੱਟ ਚੌੜੀ, 4 ਫੁੱਟ ਉੱਚੀ ਤੇ 11 ਫੁੱਟ ਲੰਮੀ, ਇਹ 2.5 ਲੀਟਰ ਨਾਲ ਭਰ ਦਿੰਦਾ। ਇਹ ਵੀ ਭਰ ਦਿੰਦਾ 855 12 ਤੋਂ ਲੈ ਕੇ 15 ਤੱਕ ਮਾਡਲ ਵਾਲਾ।
12 ਤੋਂ 15 ਮਾਡਲ ਆ।
ਮੈਂ ਜਿਹੜਾ ਦੇਖਿਆ ਹੋਇਆ, ਮੈਂ ਉਹਦੀ ਗੱਲ ਕਰਦਾ। ਉਦੋਂ ਪਿਛਲੇ ਦਿਨ 8 ਲੀਟਰ ਵੀ ਖਾਂਦੇ ਰਹੇ ਟਰਾਲੀ ਦਾ, ਆਪਣੇ ਕੋਲੇ ਉਹ ਵੀ ਹੈਗੇ ਆ।
ਇਹ ਜਿਹੜੇ ਹੁਣ ਨੇ ਇਹਨਾਂ ਦੋਵਾਂ ਦੇ ਵਿੱਚੋਂ?
ਇਹਦਾ ਖਰਚਾ ਇਹਦੇ ਨੂੰ ਘੱਟ ਆ, ਇਹਦਾ ਘੱਟ ਆ, ਘੱਟ।
ਇਹਦਾ ਘੱਟ ਆ। ਹੁਣ ਇਸ ਗੱਲ ਦਾ ਜਵਾਬ ਤੈਨੂੰ ਗਾਂਹ ਮੈਂ ਪੁੱਛਣ ਲੱਗਾ। ਟਰਾਲੀਆਂ ਦੇ ਮੁਕਾਬਲੇ ਚੱਲ ਪਏ, ਤਵੀਆਂ ਦੇ ਚੱਲ ਪਏ, CRD ਆ ਗਈ, ਆ ਗਏ ਨਾ।
ਹੂੰ ਹੂੰ
ਇਹਦਾ ਇੰਜਣ, ਚਲੋ ਇਹਦਾ ਵੀ ਸ਼ਾਇਦ ਮੰਨਦੇ ਹੋਣਗੇ, ਇਹਦਾ ਵੀ ਮੰਨਦੇ ਹਾਂ। ਪਹਿਲਾਂ ਦੇ 2000 ਮਾਡਲ ਤੋਂ ਪਹਿਲਾਂ ਵਾਲੇ ਦਾ ਇੰਜਣ ਆਪਾਂ ਵੱਡਾ ਮੰਨਦੇ ਹਾਂ, ਮੰਨਦੇ ਨਾ ਸਾਰੇ ਕਹਿੰਦੇ।
ਹੂੰ ਹੂੰ ਕਿਵੇਂ ਕਿਵੇਂ 2000?
2000 2022 ਤੋਂ ਬਾਅਦ CRD ਆਏ ਨਾ, ਆਏ ਨਾ।
ਹਾਂ।
2022 ਤੋਂ ਪਹਿਲਾਂ ਵਾਲੇ ਜਿਹੜੇ ਇੰਜਣ ਆ ਟਰੈਕਟਰਾਂ ਦੇ,
ਹੂੰ
5310 ਹੀ ਲਾ ਲਾ ਤੂੰ, ਪਹਿਲਾਂ 55 HP ਆਉਂਦਾ ਸੀ। ਹੁਣ ਵਾਲਾ 5310 ਤਾਂ 57 HP ਹੋ ਗਿਆ, ਮਤਲਬ CRD ਕਰਤਾ ਉਹਨਾਂ। 3630 ਲਾ ਲਾ, 3630 ਪਹਿਲਾਂ 55 HP ਆਉਂਦਾ ਸੀ, ਹੁਣ ਤਾਂ 50 HP copy ਤੇ 50 HP ਆਉਂਦਾ ਨਾ। ਫਿਰ ਜਿਹੜਾ 3630, ਇਹਦਾ ਇੰਜਨ ਵੱਡਾ ਸੀਗਾ HP ਦੇ ਹਿਸਾਬ ਨਾਲ।
ਉਹ ਪਾਸੇ ਗੱਲ ਕਰ ਦਈਏ। ਪਹਿਲਾਂ ਇੰਜਣ ਆਏ ਸੀ ਸਾਦੇ, ਫਿਰ ਆਪਾਂ ਕਹਿਣ ਲੱਗੇ DI, ਫਿਰ ਆਪਾਂ ਕਹਿਣ ਲੱਗੇ CRD।
DI।
ਜਿਹੜਾ DI engine ਹੁੰਦਾ ਸੀਗਾ, ਉਹਦੀ ਜਿਹੜੀ ਨਿਊਜ਼ਲ ਹੁੰਦੀ ਸੀ ਪੈਸਟਨ ਤੋਂ ਬਹੁਤ ਦੂਰ ਹੁੰਦੀ ਸੀ।
DI ਦੀ?
ਬਗੈਰ DI ਦੀ। ਜਿਹੜੇ ਸਾਦੇ ਹੁੰਦੇ ਸੀਗੇ ਇੰਜਣ, ਜਿਹੜੀ ਮੈਨੂੰ ਪਤਾ ਸੀਗਾ, ਉਹਦੀ ਬਹੁਤ ਦੂਰ ਹੁੰਦੀ ਸੀ, ਜਿਵੇਂ ਹੈੱਡ ਦੇ ਵਿੱਚ ਪਿੱਛੇ ਹੁੰਦੀ ਸੀ।
ਬਗੈਰ DI ਦੀ। ਸਾਦਿਆਂ ਦੀ। ਹਾਂ।
ਇੱਥੇ ਪੈਸਟਨ ਰੁਕਦਾ ਤੇ ਇੱਥੇ ਨਿਊਜ਼ਲ ਆ।
ਠੀਕ ਆ।
ਉਹਦੇ ਲਈ ਕੰਪਨੀ ਨੂੰ ਕੀ ਕਰਨਾ ਪੈਂਦਾ ਸੀ, ਉਹ ਹੀਟਰ ਦਿੰਦੀ ਸੀਗੀ ਨਾਲ, ਜਿੱਥੇ ਆਪਣੀ ਨਿਊਜ਼ਲ ਲੱਗੀ ਆ ਹੈੱਡ ਦੇ ਕੋਲੇ, ਉੱਥੇ ਹੀ ਹੀਟਰ ਲੱਗਾ ਹੁੰਦਾ ਸੀ। ਪਹਿਲਾਂ ਆਪਾਂ ਹੀਟਰ ਲਾਉਂਦੇ ਸੀਗੇ, ਹੀਟਰ ਲਾ ਕੇ ਉਸ ਜਗ੍ਹਾ ਨੂੰ ਗਰਮ ਕਰ ਲੈਂਦੇ ਸੀ।
ਹੂੰ ਹੂੰ ਹੂੰ
ਗਰਮ ਕਰ ਲਿਆ, ਜਦੋਂ ਤੇਲ ਨੇ ਸਪਰੇਅ ਕੀਤੀ, ਅੱਗ ਲੱਗ ਜਾਂਦੀ ਸੀਗੀ।
ਆਮਣੇ।
ਕਈ ਟਰੈਕਟਰ ਸਟਾਰਟ ਵੀ ਨਹੀਂ ਹੁੰਦੇ ਸੀਗੇ ਜਾਂ ਹਾਂ, ਜੀਟਰ ਇਹੋ ਜਿਹਾ ਟਰੈਕਟਰ ਸੀਗਾ ਜਿਹੜਾ ਕੰਪਨੀ ਵੱਲੋਂ ਇਹੋ ਜਿਹਾ ਆਇਆ ਸੀ, ਭਾਵੇਂ ਬਰਫ਼ 'ਚ ਖਲਿਆਰ ਦੋ।
ਹੀਟਰ ਤੋਂ ਬਿਨਾ।
ਹੁਣ ਡਾਇਰੈਕਟ ਇੰਜੈਕਟ ਕਹਿੰਦੇ, DI ਦਾ ਮਤਲਬ ਡਾਇਰੈਕਟ ਇੰਜੈਕਟ।
ਇੰਜੈਕਟ, DI ਦਾ ਇੰਜੈਕਸ਼ਨ ਮਤਲਬ ਸਿੱਧਾ ਉਹਦੇ ਤੇ ਹੀ।
direct ਹਾਂ, ਮੈਂ ਕਈ ਬੰਦੇ ਕਹਿੰਦੇ ਆ, ਮੈਂ ਇੱਕ ਥਾਂ ਤੇ ਲਿਖਿਆ ਸੀਗਾ ਜੈਟ ਬ੍ਰੇਕ, ਉਹ ਕਹਿੰਦਾ ਬੈਟ ਹੁੰਦਾ।
ਹੂੰ ਹੂੰ
ਮਾੜੀ ਮੋਟੀ ਭਰਾਵਾ ਬੋਲਦੇ ਚੱਲਦੇ ਤਾਂ ਮਾੜਾ ਮੋਟਾ ਹੋ ਜਾਂਦਾ, ਇਹ ਤੁਹਾਨੂੰ ਸਮਝ ਆ ਗਈ ਇੰਨਾ ਹੀ ਬਹੁਤ ਆ।
ਦੇਸੀ।
ਹਾਂ, ਆ ਆਪਣਾ ਵਿਦਆਊਟ DI engine ਆ, ਇਹਦੀ ਨਿਊਜ਼ਲ ਪਿੱਛੇ ਆ ਤੇ ਇਹਦੀ ਇੱਥੇ ਪੈਸਟਨ ਰੁਕ ਗਿਆ, ਉਹਨੇ ਸਪਰੇਅ ਕੀਤੀ, ਉਹਨਾਂ ਬਲਾਸਟ ਨਹੀਂ ਹੁੰਦਾ ਜਾਂ ਉਹਨਾਂ ਦਬਾਅ ਨਹੀਂ ਬਣਦਾ ਸੀ, ਜਿਹਦੇ ਕਰਕੇ ਅੱਗ ਲੱਗ ਜੇ।
ਹੂੰ
ਕੰਪਨੀ ਨੇ ਹੀਟਰ ਲਾਏ ਸੀ।
ਹੂੰ
ਕੰਪਨੀ ਨੇ ਨਿਊਜ਼ਲ ਨੇੜੇ ਕਰਤੀ ਜਮਾਂ ਬਿਲਕੁਲ ਪੈਸਟਨ ਦੇ ਉੱਤੇ, ਜਿਹਨੂੰ DI ਕਹਿੰਦੇ ਆ।
ਉੱਤੇ ਕਰਤੀ ਸਿਰ ਤੇ, ਹੂੰ
DI 'ਚ ਹੋਰ ਫਰਕ ਮੈਨੂੰ ਪਤਾ ਨਹੀਂ ਲੱਗਾ। ਜੇ ਕਿਸੇ ਨੇ, ਜਿਵੇਂ ਆਪਣਾ ਉਹ ਪੀਟੀ ਵਾਲਾ ਜੈਲਦਾਰ ਆ, ਉਹਨੇ ਮੇਰੀ ਵੀਡੀਓ ਵੇਖ ਕੇ ਮੈਨੂੰ ਦੱਸਿਆ ਵੀ ਆਹ ਕੰਮ ਆਏਂ ਨਹੀਂ ਹੁੰਦਾ।
ਨਹੀਂ। ਹੂੰ
ਜੇ ਕੋਈ ਦੱਸ ਦੇਵੇ DI ਤੇ ਬਗੈਰ DI 'ਚ ਕੀ ਫਰਕ ਹੁੰਦਾ, ਮੈਨੂੰ ਇਸ ਗੱਲ 'ਚ ਹਜੇ ਤੱਕ ਕੋਈ ਨਹੀਂ ਪਤਾ ਲੱਗਾ ਵੀ ਉਹ ਜਿਵੇਂ ਪੈਸਟਨ ਪੀਕ ਤੇ ਆਇਆ ਉਦੋਂ ਸਪਰੇਅ ਕਰਦਾ ਸੀਗਾ, ਜਿਹੜਾ ਬਗੈਰ DI ਸੀ ਉਹ ਪਹਿਲਾਂ ਕਰ ਦਿੰਦਾ ਸੀ।
ਹੁਣ ਤੇਰੀ ਗੱਲ ਚੋਂ ਗੱਲ ਹੀ ਮੈਂ ਕਰਨ ਲੱਗਾ, ਕਈ ਵੀਰ ਭਰਾ ਕਹਿੰਦੇ DI ਦੀ ਐਵਰੇਜ ਜ਼ਿਆਦੇ ਕਹਿ ਦਿੰਦੇ ਨਾ ਵੀ ਅਸੀਂ DI ਕਰਾਇਆ, ਖਰਚਾ ਘਟ ਗਿਆ, ਕਹਿੰਦੇ ਨਾ।
ਹਾਂ, ਹੂੰ ਹੂੰ ਘਟਦਾ, ਘਟ ਜਾਂਦਾ।
ਤੇਰੇ ਹਿਸਾਬ ਨਾਲ ਖਰਚਾ ਘਟਦਾ ਕਿ ਨਹੀਂ?
ਮੇਰੀ ਤੂੰ ਪਹਿਲਾਂ ਜਦੋਂ ਮੈਂ ਲੈ ਚੱਲਦਾ ਹੁਣ ਉਦੋਂ ਚੱਲਣ ਦਿਆ ਕਰ, ਮੈਂ ਤੁਹਾਨੂੰ ਦੱਸਦਾ, ਐਂਟਰ ਨਹੀਂ DI ਐਂਟਰ, ਐਂਟਰ ਸਭ ਤੋਂ ਵੱਧ ਤੇਲ ਖਾਂਦਾ ਸੀ ਆਪਦੇ ਟਾਈਮ ਦਾ, ਤੇ ਅੱਜ ਸਭ ਤੋਂ ਘੱਟ ਤੇਲ ਖਾਣ ਵਾਲਾ 265 ਜਾਂ 275।
ਹੂੰ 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 ਹੂੰ
ਜਦੋਂ ਤੈਨੂੰ ਕਿਸੇ ਪਾਸਿਓਂ ਕੋਈ ਨਾ ਕੋਈ ਤੋਟ ਹੋਈ, ਤੂੰ ਉਸ ਪਾਸੇ ਕੰਮ ਕਰਨਾ।
ਹੂੰ ਹੂੰ
ਜਿਹੜੀ ਕੰਪਨੀ ਨੂੰ ਕਿਹੜੇ ਪਾਸਿਓਂ ਧੱਕਾ ਵੱਜਦਾ ਹੋਵੇ, ਕੰਪਨੀ ਉਸ ਚੀਜ਼ ਤੇ ਕੰਮ ਕਰਦੀ ਆ।
ਹੂੰ
ਮੈਂ ਤੈਨੂੰ ਤਾਂ ਨਾ ਵੀ ਅੱਜ ਸਭ ਤੋਂ ਘੱਟ ਤੇਲ ਖਾਣ ਵਾਲਾ DI ਆ ਤੇ ਉਦੋਂ ਸਭ ਤੋਂ ਵੱਧ ਖਾਣ ਵਾਲਾ DI ਸੀਗਾ। ਜਿਹੜਾ ਆਪਾਂ ਹੁਣ ਇਹ ਮੈਂ ਜਿਹੜਾ ਮੈਂ ਆਪਦੇ ਜੱਟ ਕੀ ਭਾਸ਼ਾ 'ਚ ਡਿਫਰੈਂਸ ਦੱਸਣ ਲੱਗਾ ਆਪਣਾ DI engine ਤੇ ਬਗੈਰ ਡੀ। ਆਹ ਆਪਣਾ ਟਰੈਕਟਰ ਆ, ਉਹਦਾ ਇਨਲਾਈਨ ਪੰਪ ਆ, ਇਹਦਾ ਰੂਟਰ ਪੰਪ ਆ। ਉਹਦਾ ਬੈਲੈਂਸ ਜਿਹੜਾ ਹੁੰਦਾ ਉਹ ਗਵਰਨਰ ਕਰਦਾ, ਇਹਦਾ ਕਰੰਟ ਦੇ ਸਿਸਟਮ ਨਾਲ ਹੁੰਦਾ। ਜਿਹੜਾ ਇਹ ਟਰੈਕਟਰ ਆ ਜਾਂ ਉਹ ਟਰੈਕਟਰ, ਉਹ ਮੈਂ ਦੇਖਿਆ ਵੀ ਜੌਂਡੀਅਰ ਹਾਲੈਂਡ ਨੂੰ ਤੂੜੀ ਵਾਲੀ ਮਸ਼ੀਨ ਤੇ ਤੇਲ ਘੱਟ ਨਹੀਂ ਖਾ ਸਕਦਾ। ਕੋਈ ਬੰਦਾ ਸ਼ਰਤ ਲਾ ਲੇ, ਪਰ ਹਾਲੈਂਡ 10 ਮਾਡਲ ਹੋਵੇ ਤੇ 10 ਤੋਂ ਥੱਲੇ ਵਾਲਾ ਹੋਵੇ।
ਫਿਰ ਇਹ ਘੱਟ ਖਾਊ।
ਹਾਂ, ਸਪੈਸ਼ਲ ਐਡੀਸ਼ਨ ਦੀ ਨਹੀਂ ਮੈਂ ਗੱਲ ਕਰਦਾਗਾ। ਉਹ ਕੰਪਨੀਆਂ ਬੜਾ ਕੁਝ ਕਰੀ ਗਈਆਂ, ਕਰੀ ਜਾਂਦੀਆਂ ਜਾਂ ਕੁਛ ਨਾ ਕੁਛ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ। ਪਰ ਆਹ ਟਰੈਕਟਰ ਨੂੰ ਮੈਂ ਇਹਦਾ ਪੰਪ ਤੋਂ ਤੇਲ ਪਵਾ ਕੇ ਬੰਦੇ ਨੂੰ ਟਰਾਲੀ ਭਰਨ ਭੇਜ ਦੂੰਗਾ। ਉਹ ਟਰਾਲੀ ਜ਼ੋਰ ਲਵਾ ਕੇ ਭਰ ਦੇਵੇ, ਉਹ ਨਾ ਭਰ ਦੇਵੇ, ਤੁਸੀਂ 4 ਘੰਟਿਆਂ ਬਾਅਦ, 5 ਘੰਟਿਆਂ ਬਾਅਦ ਚ ਤੇਲ ਪਵਾ ਦਿਓ, ਮੈਂ ਤੁਹਾਨੂੰ ਦੱਸ ਦੂੰ ਕਿੰਨੀਆਂ ਟਰਾਲੀਆਂ ਬਣਾਈਆਂ। ਇਹ ਇੰਨਾ ਕੁ ਆਪਦੇ ਦੀਨ ਇਮਾਨ ਦਾ ਪੱਕਾ। ਹੁਣ ਮੈਂ ਤੈਨੂੰ DI ਵਾਲੇ ਪਾਸੇ ਦੱਸਾਂ ਗੱਲ। ਇੱਕੋ ਮਿੰਟ ਖੜ੍ਹ, ਰੱਖ ਲਓ। ਇੱਕੋ ਮਿੰਟ ਮੇਰੀ ਗੱਲ ਸੁਣੀ ਚੱਲ। ਆਹ ਆਪਣਾ ਰੂਟਰ ਪੰਪ ਆ, ਉਹ ਆਪਣਾ ਇਨਲਾਈਨ ਪੰਪ ਆ। ਉਸ ਆ ਆਪਣੀ ਜਿਹੜੀ ਕੇਮ ਸ਼ਾਫਟ ਹੁੰਦੀ ਆ, ਆਹ ਕੇਮ ਆ, ਆਹ ਕੇਮ ਆ।
ਚੰਨੀ ਧਿਆਨ ਦੇ
ਅੰਦਾਜ਼ੇ ਨਾਲ ਇਹ ਤੇ ਵਾਲ ਲੱਗੇ ਆਪਣੇ, ਆਹ ਵਾਲ ਐਂ ਟਿਕੇ ਹੋਏ ਆ।
ਹਾਂ, ਤਿੱਖੇ ਤਿੱਖੇ।
ਠੀਕ ਹੈ, ਆਹ ਵਾਲ ਟਿਕੇ ਹੋਏ ਆ। ਇਹ ਦੋ ਆਪਣੇ ਇਹਨੂੰ ਐਗਜ਼ਾਮਪਲ ਤੌਰ ਤੇ ਇੱਕ ਆ ਸਾਹ ਵਾਲਾ, ਇੱਕ ਧੂਏਂ ਵਾਲਾ। ਆਹ ਆਪਣੇ ਪੰਪ ਆ, ਪੰਪ ਤੋਂ ਨਿਊਜ਼ਲਾਂ ਜਾਂਦੀਆਂ ਸਾਰੀਆਂ। ਇਹਦੇ ਵਿੱਚ ਵੀ ਇੱਕ ਕੇਮ ਆ ਛੋਟੀ ਜਿਹੀ ਪੰਪ 'ਚ ਵੀ, ਉਹ ਪਲੰਜਰਾਂ ਨੂੰ ਚੱਕਦੀ ਆ। ਜਿਹੜਾ ਪੰਪ ਆ ਪੈਸਟਨ ਪੀਕ ਤੇ ਆ ਗਿਆ, ਉਹ ਆ ਕੇਮ ਨੇ ਦੋਨੇ ਵਾਲ ਬੰਦ ਕਰ ਦੇਣੇ ਆ, ਆਹ ਪੰਪ ਨੇ ਇੱਥੇ ਸਪਰੇਅ ਕਰ ਦੇਣੀ ਆ।
ਓਕੇ।
ਜਿਹੜੀ ਹਵਾ ਥੱਲਿਓਂ ਤਾਂਹ ਨੂੰ ਲੈ ਕੇ ਆਇਆ, ਉਹ ਗਰਮ ਹੋ ਜਾਣੀ ਆ, ਬਲਾਸਟ ਹੋ ਜਾਣਾ, ਪੈਸਟਨ ਥੱਲੇ ਉੱਠ ਜਾਣਾ। ਇਦੂੰ ਅਗਲੇ 'ਚ ਕੀ ਹੋਣਾ, ਉਹਦਾ ਧੂਏਂ ਵਾਲਾ ਖੁੱਲ੍ਹ ਜਾਣਾ ਪੈਸਟਨ। ਮੈਂ ਮਾੜਾ ਮੋਟਾ ਗਲਤ ਹੋ ਸਕਦਾ, ਉਹਨੇ ਧੂੰਆਂ ਕੱਢ ਦੇਣਾ। ਤੀਜੇ ਦਾ ਉਹ ਖੁੱਲ੍ਹਿਆ ਹੋਣਾ ਜਿਹਦੇ ਰਾਹੀਂ ਸਾਹ ਆਉਣਾ।
ਤੀਜੇ ਦਾ।
ਤੀਜੇ ਦਾ ਉਹ ਖੁੱਲ੍ਹਿਆ ਹੋਣਾ ਜਿਹਦੇ ਰਾਹੀਂ ਸਾਹ ਲੈਣਾ। ਜਦੋਂ ਆ ਇਹਨੇ ਕੰਮ ਆਪਦਾ ਕਰਤਾ, ਤੀਜੇ 'ਚ ਹਵਾ ਭਰੀ ਵੀ ਆ, ਤੀਜੇ ਤਾਂ ਜਾਣਗੇ, ਵਾਲ ਬੰਦ ਹੋ ਜਾਣੇ ਆ, ਹਵਾ ਘੁੱਟੀ ਜਾਣੀ ਆ, ਸਪਰੇਅ ਹੋ ਜਾਣੀ ਆ, ਅੱਗ ਲੱਗ ਜਾਣੀ ਆ। ਇਦਾਂ ਪ੍ਰੋਸੈਸ ਚੱਲਦਾ।
ਓਕੇ।
ਹੁਣ CRD 'ਚ ਕੰਪਨੀ ਨੇ ਕੀ ਕਰਤਾ? CRD 'ਚ ਆ ਆਪਣਾ ਟਰੈਕਟਰ ਦਾ ਹੈੱਡ ਆ। ਇੱਥੇ ਆ ਆਪਣੀਆਂ ਨਿਊਜ਼ਲਾਂ ਲੱਗੀਆਂ ਹੋਈਆਂ। ਹਾਂਜੀ। ਇੱਥੇ ਪੱਕਾ ਹੀ ਇੱਕ ਥਾਂ ਤੇ ਪ੍ਰੈਸ਼ਰ ਬਣਿਆ ਹੋਇਆ। ਜਿੰਨਾ ਪੰਪ ਨੇ ਬਣਾਉਣਾ ਸੀ, ਓਨਾ ਇੱਥੇ ਪ੍ਰੈਸ਼ਰ ਇਕੱਠਾ ਬਣਿਆ ਹੋਇਆ। ਤੇਰੀ ਗੱਡੀ 'ਚ ਪ੍ਰੂਫ ਕਰ ਦੂੰਗਾ ਮੈਂ। ਪ੍ਰੂਫ ਤਾਂ ਕਾਹਤੋਂ ਕਰਨਾ, ਇਹ ਤਾਂ ਹੈਗਾ ਹੀ ਆ। ਇੱਥੇ ਇੱਕ ਪੰਪ ਪੱਕਾ ਹੀ ਇੱਥੇ ਪ੍ਰੈਸ਼ਰ ਬਣਾ ਕੇ ਰੱਖਦਾ। ਆਹ ਨਿਊਜ਼ਲਾਂ ਤਿੰਨੇ।
ਇਹਦੇ ਤੇ ਇੱਕ ਉਹ ਜਿਹਨੂੰ ਯੂਨਿਟਾਂ ਦੇ ਇਹਦਾ ਦਿਮਾਗ ਗੱਡੀ ਦਾ ਉਹ ਇੱਥੇ ਲੱਗਾ ਹੋਇਆ।
ਹੂੰ ਹੂੰ
ਉਹ ਇੱਥੇ ਹਰ ਇੱਕ ਥਾਂ ਤੇ ਤਿੰਨਾਂ ਨੋਜ਼ਲਾਂ ਤੇ ਪ੍ਰੈਸ਼ਰ ਇੱਕੋ ਜਿਹਾ ਖੜਾ।
ਹੂੰ
ਉਹਨੂੰ ਕਮਾਂਡ ਇਹ ਚੀਜ਼ ਨੇ ਦੇਣੀ ਆ। ਜਿਹੜਾ ਪੈਸਟਨ ਤਾਂ ਆ ਗਿਆ, ਉਹਦੇ ਕੇਮ ਨੇ ਵਾਲ ਬੰਦ ਕਰਤੇ, ਉਹਨੇ ਕਰੰਟ ਉਸੇ ਨੋਜ਼ਲ ਨੂੰ ਦੇਣਾ ਜਿਹਨੂੰ ਇੰਜੈਕਟਰ ਕਹਿ ਦਿੰਦੇ ਆ, ਉਹਦਾ ਤੇਲ ਰਿਲੀਜ਼ ਹੋ ਜਾਣਾ।
ਹੂੰ ਹੂੰ। ਓਕੇ, ਵੀ ਉਹਨੇ ਉੱਥੇ ਕਰ ਦੇਣਾ ਸਪਰੇ।
ਹਾਂ, ਜੇ ਇਨਲਾਈਨ ਨਾਲੋਂ ਪਰਫਾਰਮੈਂਸ CRD ਦੀ ਵੱਧ ਹੋਊਗੀ ਜੇ ਸਹੀ ਹੋਇਆ।
ਵੱਧ ਹੋਊਗੀ।
ਹਾਂ, ਤੁਸੀਂ ਇੱਕ ਗੱਡੀ ਸਫਾਰੀ ਨੂੰ ਵਿਦਆਊਟ CRD ਚਲਾਇਓ, ਇੱਕ ਗੱਡੀ ਨੂੰ CRD ਚਲਾਇਓ,
ਹੂੰ। CRD ਵਾਲੀ ਜ਼ਿਆਦਾ ਵਧੀਆ।
CRD ਦੀ ਪਰਫਾਰਮੈਂਸ ਜ਼ਿਆਦਾ ਹੋਊਗੀ।
ਤੇ ਆਪਣੇ ਜ਼ਿਮੀਂਦਾਰ ਤਾਂ CRD ਨੂੰ ਪਸੰਦ ਹੀ ਨਹੀਂ ਕਰ ਰਹੇ।
ਪਸੰਦ ਤਾਂ ਨਹੀਂ ਕਰ ਰਹੇ ਵੀਰੇ, ਇੱਕ ਤਾਂ ਇੰਜੈਕਟਰਾਂ ਦੀ ਕੀਮਤ ਬਹੁਤ ਜ਼ਿਆਦਾ, ਇੱਕ ਉਹ ਇਹੋ ਜਿਹੀ ਚੀਜ਼ ਆ, ਕਰੰਟ ਸਿਸਟਮ ਆ, ਉੱਥੇ ਪਾਣੀ ਦੀ ਦਿੱਕਤ ਆ ਬਹੁਤ ਸੋਚ ਸਮਝ ਕੇ।
ਹੂੰ
ਇਹ ਮਸ਼ੀਨਰੀ ਇਹੋ ਜਿਹੀ ਹੈ, ਇਹ ਗੰਦੀ ਹੋ ਗਈ, ਇਹਨੂੰ ਧੋਣਾ ਪੈਣਾ, ਸਾਫ਼ ਕਰਨਾ ਪੈਣਾ, ਇਸ ਕਰਕੇ ਜ਼ਿਮੀਂਦਾਰ ਚੱਲਦਾ।
ਹੂੰ। ਸਭ ਕੁਝ।
ਇੱਕ ਤੁਹਾਨੂੰ ਮੈਂ ਹੋਰ ਥੋੜ੍ਹੀ ਜਿਹੀ ਗੱਲ ਦੱਸਦਾ, ਹੁਣ ਆਪਣੇ ਟਰੈਕਟਰਾਂ ਦੇ ਵਿੱਚ ਤਿੰਨ ਫੀਚਰ ਆ ਗਏ, ਉਹਨੂੰ 40 ਹਾਰਸ ਪਾਵਰ ਕਰ ਲਓ, ਉਹਨੂੰ 50 ਕਰ ਲਓ, ਉਹਨੂੰ 60 ਕਰ ਲਓ।
ਹੂੰ ਹੂੰ
ਉਹ ਕਿਹੜੀ ਚੀਜ਼ ਕਰਦੀ ਹੈ? ਆਪਾਂ ਨਾ ਤਾਂ ਇਨਲਾਈਨ ਪੰਪ 'ਚ ਕਰ ਸਕਦੇ, ਨਾ ਰੂਟਰ ਪੰਪ 'ਚ ਕਰ ਸਕਦੇ ਹਾਂ, ਉਹਨੂੰ ਆਪਾਂ CRD 'ਚ ਕਰ ਸਕਦੇ ਹਾਂ।
ਹੂੰ ਹੂੰ
ਕਿਵੇਂ ਕਰ ਸਕਦੇ ਹਾਂ? ਜਿਹੜਾ ਆਪਣਾ ਇੱਥੇ ਦਿਮਾਗ ਆ, ਜਿਹੜਾ ਆਪਣੀਆਂ ਤਿੰਨਾਂ ਚੀਜ਼ਾਂ ਨੂੰ ਕਮਾਂਡ ਦਿੰਦਾ ਵੀ ਤੂੰ ਤੇਲ ਨੂੰ ਰਿਲੀਜ਼ ਕਰ ਦੇ, ਇੱਥੇ ਕਰੰਟ ਆਉਂਦਾ ਇੰਜੈਕਟਰ 'ਚ, ਇਹ ਰਿਲੀਜ਼ ਕਰ, ਉਹ ਕਰੰਟ ਹੀ ਕੰਪਨੀ ਉਸ ਹਿਸਾਬ ਨਾਲ ਦਿੰਦੀ ਵੀ ਇਹ ਤੇਲ ਘੱਟ ਰਿਲੀਜ਼ ਕਰੇ।
ਹੂੰ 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 ਹੂੰ। ਵੀ ਕਰੰਟ ਨੂੰ ਕੰਟਰੋਲ ਕਰਨ ਵਾਲਾ ਸਵਿੱਚ ਲਾਤਾ।
ਉੱਥੇ ਆ, ਉਹਦੇ ਕੋਲੇ ਆ।
ਹੂੰ।
ਤੁਸੀਂ ਗੱਡੀ ਚਲਾਈ ਆ ਹੋਂਡਾ ਦੀ, ਹੋਂਡਾ ਅਮੇਜ਼,
ਕਿਹੜੀ? ਨਹੀਂ
ਹੋਂਡਾ,
ਨਹੀਂ, ਮੈਂ ਨਹੀਂ ਚਲਾਈ।
ਉਸ 'ਚ ਕੰਪਨੀ ਨੇ ਪਤਾ ਕੀ ਕੀਤਾ? ਉਹਦੇ ਨਾਲ ਗ੍ਰੀਨ ਲਾਈਟ ਆਉਂਦੀ ਰਹਿੰਦੀ, ਇਕੋ ਲਿਖਿਆ ਹੁੰਦਾ, ਮੈਂ ਅੰਗਰੇਜ਼ੀ 'ਚ ਗਲਤ ਹੋ ਸਕਦਾ, ਇਕੋ।
ਹੂੰ।
ਆਪਾਂ ਹੋਰ ਚੀਜ਼ਾਂ ਤੇ ਵੇਹਣੇ ਆ, ਜੇ ਕੋਈ ਚਲਾਉਣਾ ਟਰੈਕਟਰਾਂ ਦੇ ਵਿੱਚ ਵੀ ਇਕੋ ਆਇਆ ਹੋਊ, ਸਪੋਰਟਸ ਜਾਂ ਫਲਾਨਾ ਧਮਕਾ।
ਆਉਂਦਾ ਆਉਂਦਾ, ਆ ਗਿਆ ਆ ਗਿਆ।
ਉਸ 'ਚ ਕੰਪਨੀ ਨੇ ਕਿੰਨਾ ਵਧੀਆ ਕੰਮ ਕੀਤਾ, ਜੇ ਤੁਸੀਂ ਐਕਸੀਲੇਟਰ ਨੂੰ ਪੋਲਾ ਪੋਲਾ ਦੱਬਦੇ ਆ ਤਾਂ ਉਹ ਇਕੋ ਮੋਡ ਤੇ ਰਹਿੰਦੀ ਆ,
ਹੂੰ। ਉਹਦਾ ਫਾਇਦਾ
ਐਵਰੇਜ ਵੱਧ।
ਇੱਕੋ ਦਾ।
ਜੇ ਤੁਸੀਂ ਅਮੇਜ ਗੱਡੀ ਨੂੰ ਸਿੱਖ ਚਲਾਉਣਾ ਸ਼ੁਰੂਆਤ ਕੀਤੀ ਉੱਥੋਂ, ਤੁਹਾਡੀ ਹਰ ਇੱਕ ਗੱਡੀ ਤੇ ਐਵਰੇਜ ਇੰਨੀ ਕੁ ਬਣ ਜੂ, ਗੱਲ ਹੀ ਛੱਡ ਦਿਓ।
ਹੂੰ। ਉਹ ਆਪਣਾ ਹੱਥ ਉੱਤੇ ਟਿਕ ਜੂ।
ਹਾਂ, ਉਹ ਕੰਪਨੀ ਨੇ ਕਿਹਾ ਹੋਇਆ ਵੀ ਜਦੋਂ ਤੁਹਾਨੂੰ ਸਪੋਰਟਸ ਮੋਡ ਚਾਹੀਦਾ, ਉਹਦਾ ਐਕਸੀਲੇਟਰ ਜ਼ੋਰ ਦੀ ਨੱਪ, ਉਹਦੇ ਇਕੋ ਬੰਦ,
ਹੂੰ। ਜ਼ੋਰ ਦੀ ਨੱਪ। ਓਕੇ
ਉਹ ਸਪੋਰਟਸ ਮੋਡ ਤੇ ਹੋ ਜਾਂਦੀ।
ਓਕੇ।
ਉਹ 'ਚ ਗ੍ਰੀਨ ਲਾਈਟ ਮੀਟਰ ਤੇ ਜਗਦੀ ਰਹਿੰਦੀ ਆ। ਜੇ ਤੁਸੀਂ ਉਹਨੂੰ ਵੱਡੇ ਗੇਅਰ 'ਚ ਐਕਸੀਲੇਟਰ ਨੱਪਤਾ, ਉਹਨੇ ਤਾਂ ਵੀ ਬੰਦ ਕਰ ਦੇਣਾ।
ਹੂੰ
ਜੇ ਤੁਸੀਂ ਵੈਸੇ ਹੀ ਐਕਸੀਲੇਟਰ ਨੱਪਤਾ, ਆਪਣਾ ਬਾਈ ਆ ਸਤਨਾਮ ਘੁੰਮਣ ਗਿਆ ਸੀ, ਉਹ ਪਹਿਲੇ ਗੇਅਰ 'ਚ 1000 ਚੱਕਰ ਤੋਂ ਵੱਧ ਹੀ ਨਹੀਂ,
ਹੂੰ। ਪਹਿਲੇ ਗੇਅਰ 'ਚ 1000।
ਕੰਪਨੀ ਨੇ ਉਦਾਂ ਹੀ ਦਿੱਤੀ। ਕਿਸੇ ਪਹਾੜੀ ਤੇ ਖੜਾ ਸੀ ਉਹ, ਕਸੂਤਾ ਫਸ ਕੇ ਉਹਨੇ ਵੀਡੀਓ ਹੀ ਬਣਾਈ ਸੀਗੀ।
ਹੂੰ ਹੂੰ।
ਉਹ ਕੰਪਨੀ ਨੇ ਉਹ 'ਚ ਇਹੋ ਜਿਹਾ ਫੀਚਰ ਦਿੱਤਾ ਹੋਵੇ, ਜਿਵੇਂ ਆਪਾਂ ਆਮ ਗੱਡੀ ਦੀ ਫੁੱਲ ਰੇਸ ਕਰਕੇ ਟਾਇਰਾਂ ਥੱਲੋਂ ਮਿੱਟੀ ਕਢਾ ਦਿੰਦੇ ਆ ਨਾ, ਉਹ ਕੱਢਦੀ ਨਹੀਂ
ਕਢਾ ਦਿੰਦੇ ਆ। ਅਮੀਰ।
ਨਾ, ਜਿੰਨਾ ਟਾਈਮ ਉਹਦਾ ਪਹਿਲਾ ਗੇਅਰ ਓਨਾ ਟਾਈਮ 1000 ਤੋਂ ਰੇਸ ਹੀ ਨਹੀਂ ਵੱਧ ਲੈਂਦੀ ਉਹ।
ਤੇ ਫਿਰ ਉਹਦੀ ਦਿੱਕਤ ਪਹਾੜੀ ਏਰੀਏ ਚ ਆਉਂਦੀ ਆ?
ਉੱਥੇ ਹੀ ਆਉਂਦੀ। ਉਹ ਅੱਜ ਤੱਕ ਆਈ ਨਹੀਂ ਸੀ, 13 ਸਾਲ ਹੋ ਗਏ, 14 ਸਾਲ ਲਈ ਨੂੰ।
ਤੇ ਪਹਾੜੀ ਏਰੀਏ ਜਾ ਕੇ ਆ ਗਈ।
ਉਹ ਬਾਈ ਨੂੰ ਕੁਦਰਤੀ ਚੜ੍ਹਾਈ ਤੇ ਖੜਾ ਸੀ। ਉਹ ਰੇਸ ਨਾ ਲਵੇ ਗੱਡੀ, ਫਿਰ ਉਹਦੇ ਦਿਮਾਗ 'ਚ ਆਈ ਗੱਲ, ਉਹਨੇ ਵੇਖਿਆ ਵੀ ਕੀ ਚੱਕਰ ਆ। ਇਹ ਮੈਂ ਜੱਟ ਕੀ, ਮੈਂ ਗਲਤ ਅੱਗੇ ਪਿੱਛੇ ਹੋ ਸਕਦਾ, ਪਰ ਮੈਂ ਤੈਨੂੰ ਇਹ ਦੱਸਿਆ ਵੀ ਜਿਹੜਾ CRD ਚ ਆ, ਉਹ ਚ ਬਹੁਤ ਗਾਂਹ ਐਡਵਾਂਸ ਜਾ ਸਕਦੇ ਆ ਆਪਾਂ, ਬਹੁਤ ਜ਼ਿਆਦਾ। ਆ ਤੈਨੂੰ ਦਿਖਾਉਣਾ ਆਪਣੀ ਗੱਡੀ 'ਚ।
ਆ ਜਾਓ ਵੀ ਸ਼ੁਰੂ।
ਆ ਜਾ ਬੁੱਗੀ।
ਗੱਡੀ ਚਾਬੀ ਕਿੱਥੇ ਆ ਚੰਨੀ?